ਹਰਿ ਕੀਰਤਨ ਸੇਵਾ ਸੁਸਾਇਟੀ Khanna ਵੱਲੋਂ ਖਾਲਸਾ ਪੰਥ ਦੇ ਸਾਜਨਾ ਦਿਵਸ ਵਿਸਾਖੀ ਦਿਹਾੜੇ ਨੂੰ ਸਮਰਪਿਤ ਅੱਠਵਾਂ ਮਹਾਨ ਨਗਰ ਕੀਰਤਨ।
ਵਿਦਿਆ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਸਿੱਖ ਕੌਮ ਨੂੰ ਬਖਸ਼ੀ ਆ ਤੇ ਸ਼ਸਤਰ ਵਿੱਦਿਆ ਬਾਬਾ ਦੀਪ ਸਿੰਘ ਜੀ ਬੜੇ ਵਧੀਆ।
ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਅੱਜ ਹਰਿ ਕੀਰਤਨ ਸੇਵਾ ਸੁਸਾਇਟੀ Khanna ਵੱਲੋਂ ਅੱਠਵਾਂ ਮਹਾਨਗਰ ਕੀਰਤਨ ਜੋ ਪੂਰੀ ਸੰਗਤ ਦੇ ਸਹਿਯੋਗ ਦੇ ਨਾਲ
ਲਗਾਤਾਰ ਅੱਠ ਸਾਲ ਤੋਂ ਚੱਲਦਾ ਪਿਆ। ਇਹਦੇ ਵਿੱਚ ਸਾਰੇ ਸ਼ਹਿਰ ਦੀਆਂ ਜਿਹੜੀ ਜਥੇਬੰਦੀਆਂ ਸਾਡਾ ਸਾਥ ਦਿੰਦੀਆਂ।
ਸਾਜਨਾ ਦਿਵਸ ਦੇ ਸ਼ੁਭ ਮੌਕੇ ਦੇ ਉੱਤੇ ਅੱਜ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਸਮੂਹ ਸੰਗਤ ਦੇ ਸਹਿਯੋਗ ਨਾਲ।
ਅੱਜ ਵਿਸਾਖੀ ਦੇ ਬਹੁਤ ਹੀ ਸ਼ਰਧਾ ਪੂਰਵਕ ਮੌਕੇ ਤੇ ਅ, Khanna ਦੇ ਵਿੱਚ ਨਗਰ ਕੀਰਤਨ ਜਿਹੜਾ ਹਰ ਸਾਲ।
ਸ਼ੁਭ ਦਿਹਾੜੇ ਤੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ Khanna ਵਿਖੇ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ। ਸੋ ਇਸ ਵਾਰ ਵੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna Omkar Singh ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਹਰਿ ਕੀਰਤਨ ਸੇਵਾ ਸੁਸਾਇਟੀ Khanna ਵੱਲੋਂ ਖਾਲਸਾ ਪੰਥ ਦੇ ਸਾਜਨਾ ਦਿਵਸ ਵਿਸਾਖੀ ਦਿਹਾੜੇ ਨੂੰ ਸਮਰਪਿਤ ਅੱਠਵਾਂ ਮਹਾਨ ਨਗਰ ਕੀਰਤਨ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ, ਨਿਊ ਮਾਡਲ ਟਾਊਨ, ਅਮਲੋਹ ਰੋਡ, Khanna ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਤਿ ਸੁੰਦਰ ਪਾਲਕੀ ਸਾਹਿਬ ਜੀ ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਾਰਾ, ਨਿਸ਼ਾਨਚੀ, ਨਰਸਿੰਘੇ, ਹਾਰਲੇ ਮੋਟਰਸਾਈਕਲ ਅਤੇ ਪੰਜਾਬ ਭਰ ਦੇ ਪੰਥ ਪ੍ਰਸਿੱਧ ਸ਼ਬਦ ਕੀਰਤਨੀ ਜਥੇ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ ਦੇ ਜਥੇ, ਸ਼ਸਤਰ ਵਿੱਦਿਆ ਦੇ ਗੱਤਕੇ ਅਖਾੜੇ, ਹਾਥੀ ਘੋੜੇ ਮਨੋਹਰ ਧੁਨਾਂ ਨਾਲ ਬਰਾਸ ਬੈਂਡ ਅਤੇ ਪਾਈਪ ਬੈਂਡ ਆਦਿ ਨਾਲ ਸ਼ੁਰੂ ਹੋ ਕੇ ਕ੍ਰਿਸ਼ਨਾ ਨਗਰ, ਸਪਰਿੰਗਡੇਲ ਪਬਲਿਕ ਸਕੂਲ, ਮਲੇਰਕੋਟਲਾ ਰੋਡ ਤੋਂ ਹੁੰਦਾ ਹੋਇਆ ਜੀਟੀ ਰੋਡ ਰਾਹੀਂ ਸ਼੍ਰੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਾਤਾ ਰਾਣੀ ਮਹੱਲਾ ਵਿਖੇ ਸਮਾਪਤੀ ਹੋਈ।
ਖਾਲਸਾ ਜੀ, ਅੱਜ ਨਗਰ ਕੀਰਤਨ ਨਿਕਲ ਰਿਹਾ ਹੈ ਤੇ ਉਸ ਸੰਬੰਧੀ ਕੀ ਕਹਿਣਾ ਤੁਹਾਡੇ ਜੀ?
ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਅੱਜ ਹਰਿ ਕੀਰਤਨ ਸੇਵਾ ਸੁਸਾਇਟੀ ਖੰਨਾ ਵੱਲੋਂ ਅੱਠਵਾਂ ਮਹਾਨਗਰ ਕੀਰਤਨ ਜੋ ਪੂਰੀ ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਵਿਸ਼ਾਲ ਉੱਚੇ ਪੱਧਰ ਤੇ ਕੱਢਿਆ ਜਾ ਰਿਹਾ ਹੈ, ਜਿਸ ਜਿਸ ਵਿੱਚ ਪੂਰੇ ਸ਼ਹਿਰ ਦਾ ਪੂਰਾ ਸਹਿਯੋਗ ਰਿਹਾ ਹੈ। ਗੁਰੂ ਸਾਹਿਬ ਦੀ ਕਿਰਪਾ ਹੈ ਜੀ। ਇਹ ਨਗਰ ਕੀਰਤਨ ਕੱਢਣ ਦਾ ਮਕਸਦ ਇਹ ਹੈ ਵੀ ਨੌਜਵਾਨ ਬੱਚੇ ਨਸ਼ਿਆਂ ਤੋਂ ਬਚਣ, ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਣ ਤੇ ਅਸੀਂ ਤਾਂ ਸਾਰੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਸਮੂਹ ਬੱਚੇ ਪੰਜਾਬ ਦੇ ਨਸ਼ਿਆਂ ਤੋਂ ਦੂਰ ਰਹਿਣ।
ਖਾਲਸਾ ਜੀ, ਇਹ ਨਗਰ ਨਗਰ ਕੀਰਤਨ ਕ- ਕੀਰਤਨ ਕਿੱਥੋਂ ਸ਼ੁਰੂਆਤ ਹੋ ਰਿਹਾ ਤੇ ਕ- ਕਦੋਂ ਸਮਾਪਤੀ ਹੋਈ?
ਇਹ ਨਗਰ ਕੀਰਤਨ ਗੁਰਦੁਆਰਾ ਗੁਰੂ ਅਰਜਨ ਦੇਵ ਜੀ ਨਿਊ ਮਾਡਲ ਟਾਊਨ ਤੋਂ ਸ਼ੁਰੂ ਹੋ ਕੇ ਇਹ ਅਮਲੋਹ ਤੋਂ ਹੁੰਦਾ ਹੋਇਆ ਸਪਰਿੰਗਡੇਲ ਸਕੂਲ, ਮਲੇਰਕੋਟਲਾ ਰੋਡ, ਉਪਰੰਤ ਜੀਟੀ ਰੋਡ, ਲਲਹੇੜੀ ਰੋਡ ਤੋਂ ਵਾਇਆ ਹੁੰਦਾ ਹੋਇਆ ਸਿੰਘ ਸਭਾ ਗੁਰਦੁਆਰੇ ਜਾ ਕੇ ਸਮਾਪਤੀ ਹੋਏਗੀ ਜੀ।
ਤੇ ਸ਼ਾਮ ਕਿੰਨੇ, ਰਾਤ ਕਿੰਨੇ ਵਜੇ ਤੱਕ ਸਮਾਪਤੀ ਹੋਏਗੀ ਜੀ?
ਰਾਤ ਦਾ ਜੀ ਦੇਖੋ ਸੰਗਤ ਉਤਸ਼ਾਹ ਹੀ ਇੰਨਾ ਜੀ ਜਿਹਦਾ ਆਪਾਂ ਟਾਈਮ ਦਾ ਕੋਈ ਅੰਦਾਜ਼ਾ ਲਾ ਹੀ ਨਹੀਂ ਸਕਦੇ ਜੀ।
ਕਿਹੜੀਆਂ ਕਿਹੜੀਆਂ ਸੰਸਥਾ ਨਾਲ ਜੁੜੀਆਂ ਹੋਈਆਂ?
ਮੈਂ ਤਾਂ ਜੀ ਦੇਖੋ ਸਾਰੀ ਧਾਰਮਿਕ, ਰਾਜਨੀਤਿਕ ਸਾਰੇ ਨਾਲ ਹੈ, ਸਭ ਦੇ ਸਹਿਯੋਗ ਦਿੱਤਾ ਜੀ।
ਗੱਤਕਾ ਗੁਪਤ ਅਹ, ਗੱਤਕੇ ਵਾਲੇ ਕਿਹੜੇ ਜਾਂ ਦੂਜੇ?
ਗੱਤਕਾ ਪਾਰਟੀਆਂ, ਨਿਹੰਗਾਂ ਵਾਲੀਆਂ ਪਾਰਟੀਆਂ ਆਈਆਂ ਸਾਰੀਆਂ ਜਿੰਨੀਆਂ ਆਈਆਂ, ਘੋੜਸਵਾਰ ਆਏ ਨੇ।
ਨਿਸ਼ਾਨੇ ਖਾਲਸਾ ਪੰਜਾਬ ਲੈਵਲ ਤੇ ਹੈ ਜੀ, ਜੋ ਆਲ ਇੰਡੀਆ 'ਚ ਖੇਡਦੇ ਜੀ। ਆਲ ਇੰਡੀਆ 'ਚ ਨਿਸ਼ਾਨੇ ਖਾਲਸਾ ਹੋਰ ਖਰੜ ਤੋਂ ਖੜੇ ਜੀ, ਨਾਭੇ ਤੋਂ ਖੜੇ, ਹੋਰ ਨਿਹੰਗ ਸਿੰਘਾਂ ਦੀ ਫੌਜਾਂ ਬਹੁਤ ਗੁਰੂ ਸਾਹਿਬ ਦੀ ਕਿਰਪਾ ਸਦਕਾ ਬਹੁਤ ਵਧੀਆ ਵਧੀਆ ਤਰੀਕੇ ਨਾਲ ਬੈਂਡ ਬਾਜੇ, ਸੰਗਤ ਉਤਸ਼ਾਹ ਹੀ ਇੰਨਾ ਹੈ ਕਿ ਅੱਜ ਮਨ ਭਰ ਆਇਆ ਵੀ ਇਸ ਵੱਡੇ ਇਤਨੇ ਵੱਡੇ ਨਗਰ ਕੀਰਤਨ ਦੇਖ ਕੇ ਗੁਰੂ ਸਾਹਿਬ ਦੀ ਇਤਨੀ ਕਿਰਪਾ ਹੈ ਵੀ ਸ਼ਬਦ ਨਹੀਂ ਹੋਰ ਲੋਕ ਬੋਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ, ਨਗਰ ਕੀਰਤਨ ਦੀਆਂ ਬਹੁਤ ਬਹੁਤ ਵਧਾਈਆਂ।
ਤੁਸੀਂ ਫੁੱਲਾਂ ਦੀ ਸੇਵਾ ਲਾਈ ਹੈ ਹਰ ਸਾਲ ਦੀ ਤਰ੍ਹਾਂ।
ਇਹ ਗੁਰੂ ਦੀ ਕਿਰਪਾ ਹੈ, ਆਪਾਂ ਕੋਈ ਨਹੀਂ ਕਰ ਸਕਦੇ। ਇਹ ਗੁਰੂ ਦੀ ਬਖਸ਼ਿਸ਼ ਹੈ, ਜੇ ਸੇਵਾ ਮਿਲ ਜਾਂਦੀ ਕਰ ਲੈਂਦਾ।
ਮਹਾਨ ਨਗਰ
ਜੀ, ਇਹ ਜਿਹੜਾ ਹੈਗਾ ਹਰਿ ਕੀਰਤਨ ਸੇਵਾ ਸੁਸਾਇਟੀ ਹੈ ਜੀ ਖੰਨੇ ਦੀ, ਇਹ ਅੱਠਵਾਂ ਮਹਾਨ ਨਗਰ ਕੀਰਤਨ ਹੈ ਜੀ ਖਾਲਸਾ ਦੇ ਸਾਜਨਾ ਦਿਵਸ ਦੇ ਉੱਪਰ, ਤੇ ਇਹ ਲਗਾਤਾਰ ਅੱਠ ਸਾਲ ਤੋਂ ਚੱਲਦਾ ਪਿਆ। ਇਹਦੇ ਵਿੱਚ ਸਾਰੇ ਸ਼ਹਿਰ ਦੀਆਂ ਜਿਹੜੀ ਜਥੇਬੰਦੀਆਂ ਸਾਡਾ ਸਾਥ ਦਿੰਦੀਆਂ ਨੇ, ਰਾਜਨੀਤਿਕ, ਸਮਾਜਿਕ, ਧਾਰਮਿਕ, ਸਾਰੀ ਜਥੇਬੰਦੀਆਂ ਦਾ, ਸਾਰੀ ਸੰਗਤ ਦਾ ਸਾਥ ਹੁੰਦਾ। ਤੇ ਤੁਸੀਂ ਆਪ ਰੌਣਕਾਂ ਦੇਖ ਸਕਦੇ ਹੋ ਕਿ ਇਹਦੇ 'ਚ ਹਰ ਪ੍ਰਕਾਰ ਦੇ, ਹਰ ਕੈਟਾਗਰੀ ਦੇ ਬੰਦੇ ਜਿਹੜੇ ਹੈਗੇ ਸ਼ਮੂਲੀਅਤ ਕਰਦੇ ਨੇ ਜੀ।
ਅੰਮ੍ਰਿਤ ਵੀ ਛਕਾਇਆ ਜਾਣਾ?
ਹਾਂਜੀ,
ਅੰਮ੍ਰਿਤ ਸੰਚਾਰ।
ਅੰਮ੍ਰਿਤ ਵੀ ਨੌ
ਅੰਮ੍ਰਿਤ ਸੰਚਾਰ ਨੌ ਤਰੀਕ ਨੂੰ ਹੈ ਜੀ, ਉਹਦਾ ਸਮਾਂ ਚਾਰ ਵਜੇ ਹੈ। ਉਹ ਵੀ ਗੁਰਦੁਆਰਾ ਗੁਰੂ ਅਰਜਨ ਦੇਵ ਜੀ ਇੱਥੇ ਹੀ ਹੋਏਗਾ। ਉਸ ਤੋਂ ਬਾਅਦ ਨੌ ਤਰੀਕ ਨੂੰ ਹੀ ਸ਼ੁਕਰਾਨਾ ਸਮਾਗਮ ਹੈ, ਜਿਹਦੇ ਮਹਾਰਾਜ ਦਾ ਸ਼ੁਕਰ ਕੀਤਾ ਜਾਏਗਾ, ਸ਼ੁਕਰਾਨਾ ਕੀਤਾ ਜਾਏਗਾ। ਜਿਹੜਾ ਇੱਥੇ ਪ੍ਰੋਗਰਾਮ ਹੋ ਰਿਹਾ ਉਹਦੇ ਸ਼ੁਕਰਾਨੇ ਵਜੋਂ ਇੱਕ ਸਮਾਗਮ ਰੱਖਿਆ ਗਿਆ ਹੈ।
ਨਗਰ ਕੀਰਤਨ ਵਿੱਚ ਕਿੰਨੀਆਂ ਗੱਤਕਾ ਪਾਰਟੀਆਂ ਆਈਆਂ?
ਇਹਦੇ 'ਚ ਘੱਟੋ ਘੱਟ ਅੱਠ ਗੱਤਕਾ ਪਾਰਟੀਆਂ ਹੈਗੀਆਂ ਜੀ ਅੱਜ ਜਿਹੜੀਆਂ ਆਈਆਂ। ਕੋਈ ਤਰਨਤਾਰਨ ਸਾਹਿਬ ਤੋਂ ਆਈਆਂ ਜੀ, ਇੱਕ ਪਟਿਆਲੇ ਤੋਂ ਹੈ ਜੀ, ਇੱਕ ਹਰਿਆਣੇ ਤੋਂ ਆਈ ਹੈ, ਉਸ ਤੋਂ ਬਾਅਦ ਦੋ ਅੰਮ੍ਰਿਤਸਰ ਦੀਆਂ ਨੇ ਜੀ, ਇੱਕ ਲੋਕਲ ਹੈ।
ਤੇ ਘੋੜਸਵਾਰ ਨ- ਨਿਹੰਗ ਸਿੰਘ ਵੀ?
ਨਿਹੰਗ ਸਿੰਘ ਜਿਹੜੇ ਹੈਗੇ ਆ ਆਪਣੇ ਆਪਣਾ ਬਿਧੀ ਚੰਦ ਵਾਲਿਆਂ ਦੇ ਹੈਗੇ ਜੀ, ਉਹ ਸੁਰ ਸਿੰਘ ਤੋਂ ਆਏ ਨੇ ਜੀ, ਪੂਰਾ ਦਲ ਆਇਆ ਜੀ।
ਬਾਕੀ ਪੂਰੇ ਸ਼ਹਿਰ 'ਚ ਸਜਾਇਆ ਗਿਆ ਤੁਹਾਡੇ ਵੱਲੋਂ?
ਪੂਰਾ ਸ਼ਹਿਰ ਸਜਾਇਆ ਗਿਆ ਜੀ। ਇਸ ਵਿੱਚ ਸਾਰੇ ਰਸਤੇ 'ਚ ਫੁੱਲਾਂ ਦੀ ਵਰਖਾ ਹੋਏਗੀ, ਜਹਾਜ਼ ਤੋਂ ਵੀ ਫੁੱਲਾਂ ਦੀ ਵਰਖਾ ਹੋਏਗੀ ਜੀ, ਡਰੋਨ ਤੋਂ ਵੀ ਫੁੱਲਾਂ ਦੀ ਵਰਖਾ ਹੋਏਗੀ।
ਫੁੱਲਾਂ ਦੀ ਵਰਖਾ ਜੀ।
ਸਾਰਾ ਜਿਹੜਾ ਹੈਗਾ ਹੈ, ਨਗਰ ਜਿਹੜਾ ਹੈਗਾ ਕੇਸਰੀ ਰੰਗ ਦੇ ਵਿੱਚ ਜੰਮਿਆ ਹੋਇਆ ਜੀ ਇਸ ਵੇਲੇ।
ਸਾਰੇ ਸ਼ਹਿਰ 'ਚ ਨਿਸ਼ਾਨ ਸਾਹਿਬ ਲਾਏ ਨੇ ਤੇ ਲੰਗਰ ਲੰਗਰ ਸਾਰੀ ਜਗ੍ਹਾ ਜਗ੍ਹਾ।
ਸਾਰੇ ਨੇ ਕੇਸਰੀ ਨਿਸ਼ਾਨ ਝੂਲਦੇ ਪਏ ਨੇ ਸਾਰੇ ਸਾਰੇ ਜਗ੍ਹਾ ਪ੍ਰਬੰ- ਪ੍ਰਬੰਧ ਹੈ ਜੀ, ਲੰਗਰਾਂ ਦਾ ਪ੍ਰਬੰਧ ਹੈ, ਹਰ ਪਾਸੇ ਲੰਗਰ ਵੀ ਤਿਆਰ ਨੇ ਜੀ, ਪੂਰੀ ਸਜਾਵਟ ਹੋਈ ਹੋਈ ਹੈ। ਬਾਕੀ ਤੁਸੀਂ ਨਾਲ ਚੱਲੋ, ਸਾਰਾ ਤੁਹਾਨੂੰ ਦੇਖੇਗਾ ਜੀ। ਹਾਂ ਜੀ, ਸਾਰੇ ਪਾਸੇ ਹੀ ਰੌਣਕਾਂ ਰੌਣਕਾਂ ਨੇ ਜੀ।
ਇਹਨੂੰ ਭੇਜ ਦੇ, ਫੁੱਲਾਂ ਵਾਲੀ ਥਾਲੀ ਲਿਆ, ਫੁੱਲਾਂ ਵਾਲੀ। ਪੈਰਾਂ ਤੇ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸਮੂਹ ਸੰਗਤਾਂ ਨੂੰ ਵਿਸਾਖੀ ਪਰਬ ਦੀਆਂ ਲੱਖ ਲੱਖ ਵਧਾਈਆਂ। ਵਾਰਡ ਨੰਬਰ ਬਾਰਾਂ ਵਿੱਚ ਸ੍ਰੀ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਤੋਂ ਹਰ ਕੀਰਤਨ ਸੇਵਾ ਸੁਸਾਇਟੀ Khanna ਵੱਲੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਹਾਥੀ, ਘੋੜੇ, ਉਸ ਦੇ ਨਾਲ ਨਾਲ ਰਾਗੀ ਜਥੇ, ਸਿੰਘ ਸਜੇ ਹੋਏ, ਗੱਤਕਾ ਖੇਡਣ ਵਾਲੀਆਂ ਟੀਮਾਂ, ਬਹੁਤ ਵੱਡੀ ਤਾਦਾਦ ਵਿੱਚ ਘੋੜੇ, ਹਾਥੀ, ਊਂਠ, ਬੈਂਡ ਵਾਜੇ, ਪੂਹਾ ਜ- ਪੂਰਾ ਜਾਹੋ ਜਲਾਓ ਜਲਾਲ। ਤੇ ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਵੀ ਅੱਜ ਇਸ ਨਗਰ ਕੀਰਤਨ ਦੇ ਵਿੱਚ ਸਾਨੂੰ ਦੁਬਾਰਾ ਤੋਂ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਨੂੰ ਹੁਕਮ ਹੋਇਆ ਵਾਹਿਗੁਰੂ ਜੀ ਵੱਲੋਂ, ਝਾੜੂ ਦੀ ਸੇਵਾ ਇਸ ਵਾਰ ਫਿਰ ਮਿਲੀ ਹੈ ਤੇ ਸਾਡੀ ਸਾਰੀ ਟੀਮ ਉਹ ਸੇਵਾ ਨਿਭਾਉਂਦੀ ਹੋਈ ਆਸ਼ੀਰਵਾਦ ਪ੍ਰਾਪਤ ਕਰੇਗੀ। ਧੰਨਵਾਦ ਜੀ।
ਤੇ ਅੱਜ ਦੇ ਦਿਨ ਜੋ ਵਿਸਾਖੀ ਦਾ ਤਿਉਹਾਰ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਨੇ, ਇਹ ਪਵਿੱਤਰ ਦਿਹਾੜਾ ਹੈ। ਇਸ ਦਿਹਾੜੇ ਤੇ ਇਸ ਇਲਾਕੇ ਚੋਂ ਮਾਡਲ ਟਾਊਨ ਅਮਲੋਹ ਰੋਡ Khanna ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਔਰ ਸਾਰਿਆਂ ਲਈ ਪਰਮਪਿਤਾ ਪਰਮਾਤਮਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਅਰਦਾਸ, ਸਭ ਦਾ ਭਲਾ ਹੋਵੇ ਔਰ ਸਭ ਨੂੰ ਮੁਬਾਰਕਾਂ ਜੀ।
ਅ, ਪਹਿਲਾਂ ਤਾਂ ਪੰਜਾਬ ਲਾਈਵ ਨਿਊਜ਼ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਜਿਹੜਾ ਇਹ ਨਗਰ ਕੀਰਤਨ ਨਿਕਲਿਆ ਜਾ ਰਿਹਾ ਪੰਜ ਆਪਣੇ ਖੰਨੇ ਦੇ ਵਿੱਚ, ਇਹ ਬਹੁਤ ਬੜੀ ਅ, ਮਤਲਬ ਉਪਰਾਲਾ ਕੀਤਾ ਇਹ ਸਾਡੀ ਸਾਡੀ ਜਿਹੜੀ ਅ, ਸਬਜ਼ੀ ਮੰਡੀ ਦੇ ਰਹਿੰਦੇ ਸਾਰੇ ਸੰਗਤਾਂ ਨੇ। ਤਾਂ ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਵਿਸਾਖੀ ਦੀਆਂ ਤੇ ਬਹੁਤ ਵਧੀਆ ਐਫਰਟ ਕਰ ਰਹੇ ਜੀ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਰੀ ਹੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਖੰਨਾ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸਾਡੀ ਇਸ ਪੰਚਾਇਤ ਪਿਸ਼ੋਰੀ ਬਰਾਦਰੀ ਖੰਨਾ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਪ੍ਰਬੰਧਕ ਕਮੇਟੀ, ਸ਼ਿਵ ਦੁਰਗਾ ਮੰਦਿਰ ਬਾਬਾ ਲਾਲ ਦਿਆਲ ਜੀ ਪ੍ਰਬੰਧਕ ਕਮੇਟੀ, ਹੋਰ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਨਗਰ ਕੀਰਤਨ ਵਿਸਾਖੀ ਦੇ ਦਿਹਾੜੇ ਨੂੰ ਉਪਲਕਸ਼ ਰੱਖਦੇ ਹੋਏ ਕੱਢਿਆ ਜਾ ਰਿਹਾ ਹੈ। ਸੋ ਇਸ ਦੇ ਵਿੱਚ ਸਾਰੀ ਸੰਗਤਾਂ ਨੂੰ ਇਸ ਪਰਵ ਦੀਆਂ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਆਪਣੇ ਚਰਨਾਂ ਨਾਲ ਨਾਮਦਾਨ ਬਖਸ਼ਣ। ਸਭ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਮਰਨ ਕੇ ਮਿਟੇ ਅੰਦੇਸੇ, ਜਨਮ ਮਰਨ ਕੇ ਮਿਟੇ ਅੰਦੇਸੇ, ਮਰਨ ਕੇ ਮਿਟੇ ਅੰਦੇਸੇ। ਵਾਹਿਗੁਰੂ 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 ਪੂਰਨ ਉਪਦੇਸ਼।
ਹਾਂਜੀ ਹਾਂਜੀ, ਮੇਰੇ ਕੋਲ ਆਇਆ ਲੰਗਰ ਲਾਇਆ ਬਾਬਾ, ਲੰਗਰ ਉੱਥੇ ਦੀਪਕ ਟਾਈਲੀ ਨਾਲ ਮੂਹਰੇ ਆ ਰਹੇ ਆ।
ਚੱਲ ਚੱਲ ਚੱਲ। ਘੋੜੇ ਵਾਲੀ ਬਣਾ। ਆ ਦੇਖਾ, ਆਹ ਸਾਰੇ ਦੂਰੋਂ ਲੈ ਲੈ ਘੋੜੇ। ਉਹ ਖੜੇ ਨੇ ਤਿਆਰ ਬਰ ਤਿਆਰ, ਆਰਾਮ ਕਰਾ ਰਹੇ ਨੇ ਸਾਰਿਆਂ ਨੂੰ।
ਅੱਜ ਵਿਸਾਖੀ ਦੇ ਬਹੁਤ ਹੀ ਸ਼ਰਧਾ ਪੂਰਵਕ ਮੌਕੇ ਤੇ ਅ, ਖੰਨਾ ਦੇ ਵਿੱਚ ਨਗਰ ਕੀਰਤਨ ਜਿਹੜਾ ਹਰ ਸਾਲ ਨਿਕਲਦਾ ਹੈ, ਬਹੁਤ ਹੀ ਜ਼ਿਆਦਾ ਉਤਸ਼ਾਹ ਸੰਗਤਾਂ ਵਿੱਚ, ਔਰ ਇਹ ਬਹੁਤ ਵੱਡਾ ਨਗਰ ਕੀਰਤਨ ਅ, ਕਈ ਘੰਟੇ ਸ਼ਹਿਰ ਦੇ ਵਿੱਚੋਂ ਲੰਘ ਕੇ ਅ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਹੋਣਗੇ, ਔਰ ਸਾਰੇ ਹੀ ਅੱਜ ਇਸ ਨਗਰ ਕੀਰਤਨ ਨੂੰ ਥਾਂ ਥਾਂ ਗਲੀ ਮੁਹੱਲੇ ਲੋਕ ਉਡੀਕ ਰਹੇ ਨੇ, ਲੋਕ ਸੜਕਾਂ ਤੇ ਉਤਰੇ ਹੋਏ ਨੇ। ਔਰ ਜਿੱਥੇ ਅੱਜ ਇਸ ਨਗਰ ਕੀਰਤਨ ਵਿੱਚ ਸਾਰੇ ਸ਼ਾਮਲ ਹੋ ਰਹੇ ਨੇ, ਉੱਥੇ ਅਸੀਂ ਵੀ ਆਪਣੇ ਵੱਲੋਂ ਖੁਸ਼ਕਿਸਮਤ ਸਮਝਦੇ ਹਾਂ ਕਿ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਦਾ ਮੌਕਾ ਲੱਗਿਆ, ਅ, ਸਮੂਹ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਲੱਗਿਆ। ਸੋ ਆਉਣ ਵਾਲੀ ਵਿਸਾਖੀ ਦੀਆਂ ਮੈਂ ਬਹੁਤ ਬਹੁਤ ਆਪਣੇ ਖੰਨਾ ਨਿਵਾਸੀਆਂ ਨੂੰ ਵਧਾਈ ਦਿੰਦਾ, ਔਰ ਇਹ ਵਿਸਾਖੀ ਜਿਹੜੀ ਸਾਰਿਆਂ ਲਈ ਅ, ਖੁਸ਼ੀਆਂ ਅ, ਔਰ ਤਰੱਕੀ ਔਰ ਖੁਸ਼ਹਾਲੀ ਲੈ ਕੇ ਆਵੇ, ਤਾਂ ਜੋ ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਇਲਾਕੇ ਨੂੰ ਹੋਰ ਤਰੱਕੀ ਲਈ ਔਰ ਹੋਰ ਭਾਈਚਾਰਕ ਸਾਂਝ ਲਈ ਮਜ਼ਬੂਤ ਕਰ ਸਕੀਏ।
ਸਾਜਨਾ ਦਿਵਸ ਦੇ ਸ਼ੁਭ ਮੌਕੇ ਦੇ ਉੱਤੇ ਅੱਜ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ, ਸਮੂਹ ਸੰਗਤ ਦੇ ਸਹਿਯੋਗ ਨਾਲ ਖੰਨਾ ਵਿਖੇ ਕੱਢਿਆ ਜਾ ਰਿਹਾ। ਮੈਂ ਆਪਣੇ ਵੱਲੋਂ ਸਾਰੀ ਸੰਗਤ ਨੂੰ, ਖਾਸ ਤੌਰ ਤੇ ਪ੍ਰਬੰਧਕ ਵੀਰਾਂ ਨੂੰ ਅੱਜ ਦੇ ਇਸ ਮਹਾਨ ਨਗਰ ਕੀਰਤਨ ਦੀ ਬਹੁਤ ਬਹੁਤ ਵਧਾਈ ਦਿੰਦਾ। ਖਾਲਸਾ ਸਾਜਨਾ ਦਿਵਸ ਦੇਸ਼ ਵਿਦੇਸ਼ ਅੰਦਰ ਜਿੱਥੇ ਤੱਕ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਰਹਿੰਦੀ ਹੈ, ਸਭ ਜਗ੍ਹਾ ਦੇ ਉੱਤੇ ਬੜੀ ਸ਼ਰਧਾ ਔਰ ਸਤਿਕਾਰ ਨਾਲ ਮਨਾਇਆ ਜਾਂਦਾ। ਮੈਂ ਸਮਝਦਾ ਕਿ ਇਸ ਦਿਨ, ਜਿਸ ਦਿਨ ਦੇ ਉੱਤੇ ਸਾਨੂੰ ਸਿੱਖੀ ਸਰੂਪ ਮਿਲਿਆ, ਉਹਨੂੰ ਅਸੀਂ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਔਰ ਤਾਂ ਕਿ ਸਾਡੇ ਆਉਣ ਵਾਲੀ ਪੀੜ੍ਹੀ ਨੂੰ, ਸਾਡੇ ਬੱਚਿਆਂ ਨੂੰ ਜਿਹੜੇ ਕੁਰਾਹੇ ਪਏ ਹੋਏ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗੇ ਕਿ ਕੇਸ ਦਾੜ੍ਹੀ ਦੀ ਕੀ ਮਹੱਤਤਾ ਵਾ। ਸੋ ਮੇਰੇ ਵੱਲੋਂ ਖਾਲਸਾ ਸਾਜਨਾ ਦਿਵਸ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਸਿਰ ਮਰਿਆਦਾ ਲੈਣਾ ਚੁੰਨੀਆਂ ਦਸਤਾਰਾਂ ਦੇ ਜਿੱਥੇ ਖੁਸ਼ੀਆਂ ਗਮੀਆਂ।
ਤੇਗ ਨਾਲ ਗੱਲ ਕਰ, ਉਹ ਗੱਲ ਕਰ ਸਿੰਘਾਂ ਦੇ ਤੂਫਾਨਾਂ ਵਿੱਚ ਹੁਣੇ ਦੀ ਗੱਲ ਕਰ, ਸਿੰਘਾਂ ਦੀਆਂ ਛਾਤੀਆਂ, ਉਹ ਸਿੰਘਾਂ ਦੇ ਡੋਲਿਆਂ ਤੇ, ਸਿੰਘਾਂ ਦੇ ਤੇ ਮਾਰਸ਼ਾਂ ਦੀ ਗੱਲ ਕਰ। ਉਹ ਟੀਵੀ ਉੱਤੇ ਜਿੱਤ ਕੇ ਦਿਖਾਏ ਜੋੜ ਯੋਧਿਆਂ ਨੇ, ਉਹ ਗੱਤਕੇ ਦੀ ਟੀਮ ਨਿਸ਼ਾਨੇ ਖਾਲਸਾ ਦੀ ਗੱਲ ਕਰ।
ਸ਼ਾਬਾ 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 ਸ਼ਾਬਾ। ਸ਼ਾਬਾ ਯੋਧਾ ਖੇਡ।
ਪੁਰਾਤਨ ਗੱਤਕਾ ਖੇਡੇ ਜਾ ਰਹੇ, ਕੀ ਕ- ਇਸ ਸੰਬੰਧੀ ਕੀ ਕਹਿਣਾ ਤੁਹਾਡਾ ਜੀ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗਰੁੱਪ ਦਾ ਨਾਮ ਹੈ ਨਿਸ਼ਾਨੇ ਖਾਲਸਾ ਇੰਟਰਨੈਸ਼ਨਲ ਗੱਤਕਾ ਗਰੁੱਪ ਔਰ ਅਸੀਂ ਤਰਨਤਾਰਨ ਤੋਂ ਆਏ ਹਾਂ। ਔਰ ਸ਼ਸਤਰ ਵਿੱਦਿਆ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਸਿੱਖ ਕੌਮ ਨੂੰ ਬਖਸ਼ੀ ਆ ਤੇ ਸ਼ਸਤਰ ਵਿੱਦਿਆ ਬਾਬਾ ਦੀਪ ਸਿੰਘ ਜੀ ਬੜੇ ਵਧੀਆ ਗੱਤਕਈ ਸੀ। ਔਰ ਨਗਰ ਕੀਰਤਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਅਕਾਲ ਪੁਰਖ ਦਾ ਰੂਪ ਨੇ, ਸ਼ਬਦ ਗੁਰੂ, ਉਹਨਾਂ ਦੀ ਸ਼ੋਭਾ ਲਈ ਸੋ ਇੱਕ ਸ਼ਸਤਰ ਵਿੱਦਿਆ ਸਾਡੀ ਯੋਧਿਆਂ ਦੀ ਕੌਮ ਆ ਔਰ ਇਹ ਗੁਰੂ ਸਾਹਿਬ ਦੇ ਸਨਮਾਨ ਲਈ, ਗੁਰੂ ਸਾਹਿਬ ਦੇ ਸਤਿਕਾਰ ਲਈ ਸ਼ਸਤਰ ਵਿੱਦਿਆ ਦਾ ਪਹਿਲਾ ਪ੍ਰਦਰਸ਼ਨ ਨਗਰ ਕੀਰਤਨ 'ਚ ਹੋ ਰਿਹਾ ਜੀ।
ਛੋਟੇ ਛੋਟੇ ਬੱਚੇ ਵੀ ਤੁਹਾਡੇ ਨਾਲ ਕ- ਕਰ ਰਹੇ ਨੇ।
ਦੇਖੋ ਜੀ, ਇਹ ਬੱਚੇ ਗੋਲਡ ਮੈਡਲਿਸਟ ਬੱਚੇ ਨੇ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਸੁਰਖਾਬ ਸਿੰਘ, ਇਹ ਤਿੰਨ ਸਾਲ ਦਾ ਬੱਚਾ, ਇਹ ਛੇ ਸਾਲ ਦਾ ਪੰਤਪ੍ਰੀਤ ਸਿੰਘ ਔਰ ਨਾਲ ਸਿੰਘਣੀਆਂ ਵੀ ਪਰਫਾਰਮੈਂਸ ਕਰ ਰਹੀਆਂ ਨੇ। ਸੋ ਸ਼ਸਤਰ ਵਿੱਦਿਆ ਸਾਡੀ ਜਿਵੇਂ ਮਾਤਾ ਭਾਗੋ ਜੀ ਔਰ ਸਾਹਿਬਜ਼ਾਦੇ, ਚਾਰੇ ਸਾਹਿਬਜ਼ਾਦੇ, ਕਲਗੀਧਰ ਪਾਤਸ਼ਾਹ ਚਾਰੇ ਪੁੱਤਰ ਬੜੇ ਵਧੀਆ ਗੱਤਕਈ ਸਿੰਘ ਸਨ। ਸ਼ਸਤਰ ਵਿੱਦਿਆ ਦਾ ਬੜਾ ਚੜ੍ਹਦੀ ਕਲਾ ਦਾ ਪ੍ਰਦਰਸ਼ਨ ਕਰਦੇ ਸੀ।
ਜੀ, ਹਰ ਸਾਲ ਦੀ ਤਰ੍ਹਾਂ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਖੰਨਾ ਵਿਖੇ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ। ਸੋ ਇਸ ਵਾਰ ਵੀ ਵੱਡਾ ਬਹੁਤ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ। ਸੋ ਜਿੱਥੇ ਸਮੁੱਚੀ ਸੰਗਤ ਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਖਾਲਸਾ ਸਾਜਨਾ ਦਿਵਸ ਦੀ ਵਧਾਈ ਹੈ, ਉੱਥੇ ਹੀ ਪ੍ਰਮਾਤਮਾ ਕਿਰ- ਕਿਰਪਾ ਕਰਨ ਸਾਡੇ ਸਮੁੱਚੇ ਖੰਨਾ ਹਲਕੇ ਤੇ ਸਾਰੇ ਸਾਡੇ ਸੰਗਤ ਤੇ ਕਿ ਸਾਡੇ ਪਰਿਵਾਰਾਂ ਨੂੰ ਬਾਣੀ ਤੇ ਬਾਣੇ ਨਾਲ ਜੋੜ ਕੇ ਰੱਖਣ ਤਾਂ ਕਿ ਅਸੀਂ ਦੇਸ਼ ਕੌਮ ਦੀ ਸੇਵਾ ਕਰ ਸਕੀਏ। ਸਾਰੀ ਸੰਗਤ ਨੂੰ ਆਪਣੇ ਨਾਲ ਜੋੜ ਕੇ ਪ੍ਰਮਾਤਮਾ ਗੁਰੂ ਵਾਹਿਗੁਰੂ ਰੱਖੇ ਤਾਂ ਕਿ ਅ, ਸਮੁੱਚੇ ਸਮਾਜ ਦੀ ਸੇਵਾ ਕੀਤੀ ਜਾ ਸਕੇ, ਚੰਗੀ ਸੇਧ ਦੁਨੀਆ ਨੂੰ ਦਿੱਤੀ ਜਾ ਸਕੇ। ਸੋ ਇਹ ਸਾਡੀ ਕਾਮਨਾ ਇਸ ਸ਼ੁਭ ਦਿਹਾੜੇ ਤੇ, ਕਿਉਂਕਿ ਗੁਰੂ ਸਾਹਿਬ ਨੇ ਬਹੁਤ ਮਤਲਬ ਘਾਲਣਾ ਘਾਲ ਕੇ ਇਹ ਦਿਨ ਸਾਨੂੰ ਬਖਸ਼ਿਆ, ਸੋ ਇਹਦੀ ਸਾਨੂੰ ਕਦਰ ਵੀ ਕਰਨੀ ਚਾਹੀਦੀ ਹੈ। ਜਿਸ ਜਿਸ ਤਰ੍ਹਾਂ ਇਹ ਇਤਿਹਾਸਕ ਦਿ- ਦਿਹਾੜੇ ਮਨਾਏ ਜਾ ਰਹੇ ਨੇ, ਇਹਦੇ ਪੂਰਨਿਆਂ ਤੇ ਚੱਲ ਕੇ ਸਾਨੂੰ ਇਸ ਤਰ੍ਹਾਂ ਜੁੜ ਕੇ ਬਾਣੀ ਤੇ ਬਾਣੇ ਦੇ ਧਾਰਨਾ ਵੀ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ। ਖਾਲਸਾ ਪੰਥ ਦੇ ਸਾਜਨਾ ਦਿਵਸ ਵਿਸਾਖੀ ਦੇ ਪਾਵਨ ਦਿਹਾੜੇ ਤੇ ਜੋ Khanna ਸ਼ਹਿਰ 'ਚ ਨਗਰ ਕੀਰਤਨ ਨਿਕਲਿਆ, ਤੁਸੀਂ ਦੇਖ ਰਹੇ ਹੋ ਬਹੁਤ ਸਾਰੀ ਰੌਣਕਾਂ। ਗੁਰੂ ਗ੍ਰੰਥ ਸਾਹਿਬ ਜੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਘੋੜ ਸਵਾਰ ਅਤੇ ਹਾਥੀਆਂ ਤੇ ਸਵਾਰ, ਊਠਾਂ ਤੇ ਸਵਾਰ ਅਤੇ ਟਰੈਕਟਰ ਟਰਾਲੀਆਂ ਤੇ ਬੈਂਡ ਬਾਜੇ ਔਰ ਸੰਗਤਾਂ 'ਚ ਤੁਸੀਂ ਦੇਖ ਸਕਦੇ ਹੋ ਭਾਰੀ ਉਤਸ਼ਾਹ ਵੀ ਕਿੰਨਾ ਉਤਸ਼ਾਹ ਹੈ ਨਗਰ ਕੀਰਤਨ। ਉਸ ਉਤਸ਼ਾਹ ਦੇ ਵਿੱਚ ਦੇਖਦੇ ਹੋਏ ਨਗਰ ਕੀਰਤਨ ਸਭ ਸ਼ਾਮਲ ਹੋਏ ਨੇ। ਇੱਥੇ ਵੀ ਸਾਡੇ ਇੱਥੇ ਨ- ਵਾਰਡ ਨੰਬਰ ਉੱਨੀ ਦੇ ਵਿੱਚ ਚੇਚੇ ਤੌਰ ਤੇ ਸਾਰੀ ਸਮੁੱਚੀ ਸੰਗਤ ਵੱਲੋਂ ਜੋ ਲੰਗਰ ਲਗਾਇਆ ਗਿਆ ਹੈ, ਚੌਲਾਂ ਦਾ ਸਪੈਸ਼ਲ ਪੁਲਾਵ ਦਾ ਲੰਗਰ ਲਗਾਇਆ ਗਿਆ ਹੈ। ਇਹ ਸੰਗਤਾਂ ਲਈ ਲੰਗਰ ਲਾਇਆ ਗਿਆ ਕਿਉਂਕਿ ਲੰਗਰ ਦੀ ਬਹੁਤ ਵੱਡੀ ਜ਼ਰੂਰਤ। ਜਿੱਥੇ ਕਿ ਲੋਕਾਂ ਨੇ ਛਬੀਲਾਂ ਲਾਈਆਂ, ਪਾਣੀ ਲਾਇਆ, ਉੱਥੇ ਹੀ ਅਸੀਂ ਅ, ਚੇਚੇ ਤੌਰ ਤੇ ਪੁਲਾਵ ਤੇ ਨਾਲ ਚਟਨੀ ਦਾ ਲੰਗਰ ਲਾਇਆ।
ਨਾਨਕ ਗੁਰਬਾਣੀ ਸੋ ਜਾਣੈ, ਆਖਿਆ ਨਾਨਕ ਨਾਮ ਮੌਲਾ ਸੋ ਜਾਣੈ।
ਆ ਜਾ।
ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇਣੀ ਚਾਹੁੰਦੀ। ਸੱਚੇ ਪਾਤਸ਼ਾਹ ਪਰਮਾਤਮਾ ਨੂੰ ਚੜ੍ਹਦੀ ਕਲਾ ਚ ਰਹਿਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੰਗਤਾਂ ਨੂੰ ਇਹੀ ਕਹਿਣੀ ਚਾਹਾਂਗੀ ਕਿ ਬਹੁਤ ਬਹੁਤ ਜ਼ਿਆਦਾ ਸਾਰੀ ਸੰਗਤ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਲੜ ਲੱਗੋ। ਗੁਰੂ ਜੀ ਸਾਡੀ ਬਹੁਤ ਸਾਰੀ ਰਾਖੀ ਕਰਦੇ ਨੇ। ਸਾਨੂੰ ਹਮਾਇਤ ਕਿ ਸਾਰੇ ਸਿੱਖ ਸਜਣ, ਗੁਰੂ ਦੇ ਸਿੰਘ ਬਣਨ। ਸਾਨੂੰ ਅੱਜ ਤਾਂ ਬਹੁਤ ਜ਼ਰੂਰਤ ਹੈ ਸਿੰਘ ਸਜਣ ਦੀ। ਵਾਹਿਗੁਰੂ ਜੀ ਕਾ।
ਇਹ ਜੀ ਖਾਲਸਾ ਪੰਥ ਦੀ ਸਾਜਨਾ ਦਿਵਸ ਨੂੰ ਸਮਰਪਿਤ ਹਰਕੀਰਤਨ ਸੇਵਾ ਸੁਸਾਇਟੀ ਵੱਲੋਂ ਅੱਠਵਾਂ ਮਹਾਨ ਨਗਰ ਕੀਰਤਨ ਹੈ ਜੀ, ਜੋ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਗੁਰੂ ਘਰ ਤੋਂ ਸਟਾਰਟ ਹੋਣਾ। ਇਹ ਬਹੁਤ ਹੀ ਇਹਨਾਂ ਦਾ ਬਹੁਤ ਵੱਡਾ ਉੱਦਮ ਹੈ ਮਹਾਰਾਜ, ਇਹਨਾਂ ਤੋਂ ਬਹੁਤ ਵੱਡਾ ਉੱਦਮ ਉਪਰਾਲਾ ਕਰਾ ਰਹੇ ਨੇ। ਜੋ ਅੱਠਵਾਂ ਨਗਰ ਕੀਰਤਨ ਹੈ ਉਸ ਉਹ ਚੱਲ ਰਿਹਾ, ਲੜੀਵਾਰ ਚਲਾ ਰਹੇ ਨੇ ਮਹਾਰਾਜ, ਇਹ ਚਲਾ ਰਹੇ ਨੇ ਜਾਣੀ ਜਾਣ ਨੇ। ਸੋ ਸਾਰੇ ਇਸ ਸਹਿਯੋਗ ਦੇਣ, ਇਹ ਸਾਰੇ ਵਧਾਈ ਦੇ ਬਹੁਤ ਬਹੁਤ ਪਾਤਰ ਨੇ। ਮਹਾਰਾਜ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੜਾ ਬੜਾ ਭਾਗਾਂ ਵਾਲਾ ਦਿਹਾੜਾ ਅੱਜ, ਜਿਹੜਾ ਸਾਨੂੰ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਜਿੱਦਾਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਪੂਰੇ ਦੇਸ਼ ਤੋਂ ਲੋਕ ਇਕੱਠੇ ਹੋ ਕੇ ਖਾਲਸਾ ਪੰਥ ਨਾਲ ਜੁੜੇ ਸੀ, ਅੱਜ ਵੀ ਐਸਾ ਮਾਹੌਲ ਲੱਗ ਰਿਹਾ ਹੈ ਕਿ ਪੂਰੇ ਸ਼ਹਿਰ ਦੇ ਲੋਕ ਇਕੱਠੇ ਹੋ ਕੇ ਅੱਜ ਖਾਲਸਾ ਪੰਥ ਦੀ ਸਿਰਜਣਾ ਦਿਵਸ ਨੂੰ ਮਨਾ ਰਹੇ ਹੈ। ਬੜਾ ਭਾਗਾਂ ਵਾਲਾ ਦਿਨ ਹੈ ਅੱਜ, ਸਭ ਨੂੰ ਬਹੁਤ ਬਹੁਤ ਮੁਬਾਰਕ।
ਤੁਸੀਂ ਸ਼ਾਮਲ ਹੋਏ, ਕੀ ਕਹਿਣਾ ਇਸ ਸੰਬੰਧੀ?
ਅੱਜ ਵਿਸਾਖੀ ਦੇ ਸੰਬੰਧ ਵਿੱਚ ਖੰਨਾ ਦੀ ਬੜੀ ਵੱਡੀ ਧਾਰਮਿਕ ਸੰਸਥਾ ਨੌਜਵਾਨਾਂ ਵੱਲੋਂ ਹਰ ਕੀਰਤਨ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਇਹ ਨਗਰ ਕੀਰਤਨ ਦਾ ਆਯੋਜਨ ਕੀਤਾ ਜਾਂਦਾ ਹੈ, ਜਿਹੜਾ ਕਿ ਅੱਜ ਦੀ ਅੱਠਵੇਂ ਸਾਲ 'ਚ ਦਾਖਲ ਹੋ ਗਿਆ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਪ੍ਰਬੰਧ ਕਰਦੇ ਨੇ। ਇਹ ਨੌਜਵਾਨ ਸਿੱਖੀ ਦਾ ਪ੍ਰਚਾਰ ਕਰਨ 'ਚ, ਸਿੱਖੀ ਦੀ ਫੁਲਵਾੜੀ ਨੂੰ ਅੱਗੇ ਵਧਾਉਣ 'ਚ ਆਪਣਾ ਪੂਰਾ ਯੋਗਦਾਨ ਪਾ ਰਹੇ ਨੇ ਤੇ ਮੈਂ ਆਸ ਕਰਦਾ ਕਿ ਇਹ ਨੌਜਵਾਨ ਇਸੇ ਤਰ੍ਹਾਂ ਸਿੱਖੀ ਦੀ ਫੁਲਵਾੜੀ ਨੂੰ ਅੱਗੇ ਲੈ ਕੇ ਜਾਂਦੇ ਰਹਿਣਗੇ। ਤੇ ਇਸ ਮੌਕੇ ਤੇ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਅਤੇ ਆਸ ਕਰਦਾ ਕਿ ਸਿੱਖ ਧਰਮ ਇਸੇ ਤਰ੍ਹਾਂ ਵੱਧਦਾ ਫੁੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ?
ਮੇਰਾ ਨਾਮ ਮਨਜੀਤ ਸਿੰਘ ਜੀ, ਪ੍ਰਧਾਨ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਪਿਸ਼ੋਰੀ ਨਗਰ ਅੰਮ੍ਰਿਤਸਰ ਤੋਂ ਜੀ।
ਹਾਂਜੀ, ਅੱਛਾ, ਅੰਮ੍ਰਿਤਸਰ ਅੰਮ੍ਰਿਤਸਰ ਤੋਂ ਵਿਸ਼ੇਸ਼ ਤੌਰ ਤੇ ਤੁਹਾਡਾ ਜਥਾ ਪਹੁੰਚਿਆ ਜੀ, ਕੀ ਇਸ ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਹਾਂਜੀ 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 ਜੋ ਖੰਨੇ ਦੀ ਸਾਡੀ ਪਿਸ਼ੋਰੀ ਬਰਾਦਰੀ ਹੈ, ਇਹਨਾਂ ਨੇ ਸਾਨੂੰ ਸੱਦਾ ਪੱਤਰ ਭੇਜਿਆ ਸੀ, ਤੋ ਸਾਡੀ ਸੰਗਤ ਨਾਲ ਬਹੁਤ ਪ੍ਰੇਮ ਹੈ ਤੇ ਇਹ ਵੇਖਣ ਵਾਸਤੇ ਵੀ ਅਸੀਂ ਆਏ ਹਾਂ ਵੀ ਸਾਡੀ ਖੰਨੇ ਦੀ ਸੰਗਤ ਦੇ ਵਿੱਚ ਕਿੰਨਾ ਉਤਸ਼ਾਹ ਹੈ। ਪੂਰਾ ਸ਼ਹਿਰ ਹੀ ਅੱਜ ਮੈਂ ਵੇਖ ਰਿਹਾ ਪੂਰਾ ਜਗਮਗ ਹੋ ਰਿਹਾ ਹੈ, ਬਹੁਤ ਸੰਗਤਾਂ 'ਚ ਉਤਸ਼ਾਹ ਹੈ ਜੀ।
ਦੇਖੋ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਸੁਭਾਗੇ ਸਮਝਦੇ ਹਾਂ ਕਿ ਸਾਨੂੰ ਇਹ ਵਿਸਾ ਵਿਸਾਖੀ ਦੇ ਮੌਕੇ ਜਿਹੜਾ ਇਹ ਵਿਸ਼ਾਲ ਨਗਰ ਕੀਰਤਨ ਮਾਡਲ ਟਾਊਨ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਏਰੀਆ ਦੇ ਵਿੱਚੋਂ ਹੋ ਕੇ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਸਾਡੀ ਸਮੂਹ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੀ ਟੀਮ ਬਹੁਤ ਸੁਭਾਗਾ ਆਪਣੇ ਆਪ ਨੂੰ ਮੰਨਦੀ ਹੈ ਕਿ ਸਾਨੂੰ ਇਹ ਜੋ ਸੇਵਾ ਕਰਨ ਦਾ ਮੌਕਾ ਮਿਲਿਆ।
ਜੀ, ਤੁਸੀਂ ਇਹ ਬੂਟਿਆਂ ਲੰਗਰ ਲਾਇਆ ਨਗਰ ਕੀਰਤਨ ਤੇ, ਕੀ ਕਹਿਣਾ ਤੁਹਾਡਾ ਇਹਦਾ?
ਅਸੀਂ ਅ, ਸਾਨੂੰ ਕਾਲ ਆਈ ਸੀਗੀ ਨਗਰ ਕੀਰਤਨ ਕਮੇਟੀ ਵੱਲੋਂ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰਦੇ ਹੋ। ਪਿਛਲੇ ਕਈ ਸਾਲਾਂ ਤੋਂ ਅਸੀਂ ਅ, ਖੰਨੇ ਸ਼ਹਿਰ ਵਿੱਚ ਬਹੁਤ ਤਰ੍ਹਾਂ ਦੇ ਦਰਖਤ ਲਾ ਚੁੱਕੇ ਹਾਂ, ਫੁੱਲਦਾਰ, ਫਲਦਾਰ, ਤੇ ਅੱਜ ਅਸੀਂ ਅ, ਜੋ ਨ- ਨਗਰ ਕੀਰਤਨ ਵਿਸਾਖੀ ਨੂੰ ਸਮਰਪਿਤ ਅਸੀਂ ਫ੍ਰੀ ਆਫ ਕਾਸਟ ਬੂਟਿਆਂ ਦਾ ਲੰਗਰ ਲਾਇਆ ਹੈ।
ਗੁਲਾਬ ਪਿਆ ਹੈ। ਹਾਂਜੀ ਸੰਦੀਪ ਜੀ।